ਤੁਹਾਨੂੰ ਪਤਾ ਲੱਗਦਾ ਵੀ ਬਹੁਤ ਵਧੀਆ ਸਾਮਾਨ ਇੱਥੇ ਹੋਏਗਾ ਹਾਂਜੀ ਬਾਕੀ ਥਿੰਗ ਵਗੈਰਾ ਡਿਸਕਾਊਂਟ ਵਗੈਰਾ ਵੀ ਇਹਨਾਂ ਦਾ ਅੱਛਾ ਲੱਗ ਰਿਹਾ ਦੇਖਣ ਨੂੰ ਚਲੀ ਇੰਟੀਰੀਅਰ ਬਹੁਤ ਵਧੀਆ ਆ ਆਪਾਂ ਹੋਰ ਵੀ ਇੱਥੇ ਜੁਐਲਰੀ ਸ਼ਾਪਸ 'ਚ ਗਏ ਹੋਇਆ ਬਟ ਦਿਸ ਗਿਵਸ ਯੂ ਲਾਈਕ ਐਨ ਕਾਈਂਡ ਆਫ ਫੀਲਿੰਗ ਯੂ ਆਨ ਇੰਡੀਆ ਬੇਸਿਕਲੀ ਫੈਡ ਐਂਡ ਇਹਨਾਂ ਦੀ ਕਲੈਕਸ਼ਨ ਬਹੁਤ ਵਧੀਆ ਆ ਇਹਨਾਂ ਦਾ ਡਿਸਕਾਊਂਟ ਇਟਸ ਅ ਵੈਰੀ ਹੈਵੀ ਚਾਹੇ ਉਹ ਵਾਚ ਯਾ ਚਾਹੇ ਉਹ ਗੋਲਡ ਯਾ ਚਾਹੇ ਉਹ ਡਾਇਮੰਡ ਯਾ ਸੋ ਸਾਡੇ ਕੋਲ ਖਾਸ ਹੈਗਾ ਜਿੱਦਾਂ ਟ੍ਰੈਡੀਸ਼ਨਲ ਡਿਜ਼ਾਈਨ ਆਪਣੇ ਚੋਕਰ ਹੋ ਗਏ ਰਾਣੀ ਹਾਰ ਹੋ ਗਏ ਦੇ 골ਡ ਦੇ ਸਾਰੇ 올 골ਡ ਸੈਟ ਸਟੋਨਸ ਦੇ ਵਿੱਚ ਸੈਟ ਕਸਟਮਾਈਟ ਜੁਲੀ ਜਿਹੜੀ ਇਹਦੇ ਵਾਸਤੇ ਇੱਕ ਸ਼ਿਕਾਇਤ ਰਹੀ ਕਿ ਟਾਈਮ ਲੱਗ ਜਾਂਦਾ ਤੁਸੀਂ ਕਿੰਨਾ ਟਾਈਮ ਲੈਂਦੇ ਜੀ ਸਮ ਟਾਈਮ ਤੇ ਹੁੰਦਾ ਕਿ ਕਸਟਮਰ ਹੁੰਦਿਆਂ ਆਉਂਦੇ ਮੁੰਡਿਆਂ ਨਹੀਂ ਜੇ ਸਾਨੂੰ ਸ਼ਾਮ ਨੂੰ ਚਾਹੀਦਾ ਭਾਜੀ ਸ਼ਾਮ ਤੱਕ ਬਣਾ ਦੋਗੇ ਹਾਂਜੀ ਜੀ ਬਣ ਜਾਏਗਾ ਅੱਛਾ ਹਾਂਜੀ ਆਪਣਾ ਜੋ ਵੀ ਹੈਗੀ 22 ਕੈਟ ਜੁਅਰੀ ਆ ਉਹਦੇ ਉੱਤੇ ਆਪਾਂ ਸਾਰਿਆਂ ਨੂੰ 20% ਆਫ ਲਾਇਆ ਹੋਇਆ ਸੋ ਪਲੱਸ ਸਾਡੇ ਕੋਲ 100 ਡਾਲਰ 50 ਡਾਲਰ ਐਂਡ 25 ਡਾਲਰ ਕੂਪਨਸ ਹੈਗੇ ਆ ਜੋ ਵੀ ਸਟੈਕ ਪ੍ਰਾਈਸ ਹੋਏਗਾ ਉੱਤੇ 100 ਡਾਲਰ 50 25 ਐਟ ਡਿਪੈਂਡਸ ਸੋ ਉਹਦੇ ਸਾਬ ਨਾਲ ਸੀ ਆਫ ਕਰਦੇ ਹੈਗੇ ਸੋ ਬਾਕੀ ਸਾਡੇ ਕੋਲ ਕੜੀਆਂ ਹੈਗੀਆਂ ਰਾਡੋ ਦੀਆਂ ਕੜੀਆਂ ਸਿਟੀਜ਼ਨ ਸਿਕੋ ਸੋ ਇਹਦੇ ਤੇ ਆਪਾਂ 35% ਆਫ ਲਾਇਆ ਆਲ ਸਾਡੀ ਡਾਇਮੰਡ ਜੁਅਰੀ ਜਿਹੜੀ ਉਹਦੇ ਤੇ ਆਪਾਂ 35% ਆਫ ਲਾਇਆ ਹੋਇਆ ਅਸੀਂ ਦੱਸ ਵੀ ਦਿੰਦੇ ਜੇ ਕਿਸੇ ਨੇ ਸਟੋਨ ਪਾਣਾ ਆ ਸੋ ਉਹਦੇ ਰਾਸ਼ੀ ਫਲ ਦੇ ਅਕੋਰਡਿੰਗ ਸਟੋਨ ਦੱਸ ਕੇ ਅਸੀਂ ਬਣਾ ਦੇਣ ਜੇ ਕੋਈ ਆਪਣਾ ਵੀ ਲੈ ਕੇ ਆਵੇ ਉਹ ਬਣਾ ਨੇ ਪੰਜਾਬੀ ਰਿਡਿਓ ਯੂਐਸਏ ਦੇ ਪਲੇਟਫਾਰਮ ਤੋਂ ਮੈਂ ਹਾਂ ਮਸੂਦ ਮੱਲੀ ਯਾਰ ਆਪ ਸਭ ਦਾ ਬੜਾ ਨਿੱਘਾ ਸਵਾਗਤ ਕਰਨਾ ਹੈ ਗਿਲਸਨ ਜੁਐਲਰਸ ਬ੍ਰੇਕਰਸਫੀਲਡ ਤੇ ਵੈਲਕਮ ਜੀ ਜਿਨ੍ਹਾਂ ਦੀ ਹੋ ਚੁੱਕੀ ਹੈ ਗ੍ਰੈਂਡ ਓਪਨਿੰਗ اور ਸਾਡੀ ਡਿਜੀਟਲ ਟੀਮ ਪਹੁੰਚ ਚੁੱਕੀ ਹੈ ਇਸ ਵੇਲੇ ਗਿਲਸਨ ਜੁਐਲਰਸ ਵਾਲਿਆਂ ਦੇ ਸੋ ਉੱਥੇ ਕੀ ਕੀ ਹੈ ਤੁਹਾਡੇ ਵਾਸਤੇ ਕੀ ਕੀ ਹੈ ਖਾਸ ਆਓ ਨਜ਼ਾਰੇ ਕਰੀਏ ਜੀ ਗੈਲਸਨ ਜੁਐਲਰਸ ਇਸ ਵੇਲੇ ਅਸੀਂ ਮੌਜੂਦ ਹਾਂ ਬੇਕਰਸਫੀਲਡ 'ਚ ਔਰ ਅੰਦਰ ਆ ਕੇ ਜਿਹੜਾ ਇੱਕ ਨਜ਼ਾਰਾ ਜਿਹੜਾ ਇਹ ਐਟਮਾਸਫੇਅਰ ਤੁਹਾਡਾ ਸਵਾਗਤ ਕਰਦਾ ਹੈ ਉਹਦੇ ਨਾਲ ਇੱਕ ਖਸ਼ਬੋਈ ਜਿਹੀ ਵਾਲਾ ਅਹਿਸਾਸ ਹੈ ਜਿਹੜਾ ਉਹ ਹੁੰਦਾ ਹੈ ਜਿਹੜੇ ਚਾਹਤਵੰਦ ਜਿਹੜੇ ਚਾਹਤਕਾਰ ਜਿਹੜੇ ਕਹਿ ਲਵੋ ਕਿ ਇਟਸ ਰੱਖਣ ਵਾਲੇ ਇਨ ਦੇ ਕਸਟਮਰ ਮੌਜੂਦ ਨੇ ਉਹਨਾਂ 'ਚੋਂ ਇੱਕ ਨਾਲ ਗੱਲ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿੱਦਾਂ ਲੱਗਾ ਗੈਲਸਨ ਜੁਐਲਰਸ ਵਾਲਿਆਂ ਦੇ ਆ ਕੇ ਵਧੀਆ ਜੀ ਆ ਕੇ ਸਾਨੂੰ ਤੁਹਾਡੀ ਮੀਡੀਆ ਦੇ ਜ਼ਰੀਏ ਪਤਾ ਲੱਗਾ ਸੀ ਕਿ ਇੱਥੇ ਨਵਾਂ ਸ਼ੋਰੂਮ ਖੁੱਲਿਆ ਆ ਹ ਜਾ ਕਾਫੀ ਕਿਹੜੀ ਸ਼ੈਅ ਨੇ ਸਭ ਤੋਂ ਬਹੁਤਾ ਅਟਰੈਕਟ ਕੀਤਾ ਇਥੇ ਤੁਹਾਨੂੰ ਆ ਕੇ ਦੇਖ ਰਹੇ ਜੀ ਇੱਕ ਤੇ ਲੁਕਿੰਗ ਵੇਖ ਕੇ ਨੂੰ ਲੱਗਦਾ ਵੀ ਬਹੁਤ ਮਤਲਬ ਤਿਆਰੀ ਤੋਂ ਹੀ ਪਤਾ ਲੱਗਦਾ ਵੀ ਬਹੁਤ ਵਧੀਆ ਸਾਮਾਨ ਇੱਥੇ ਹੋਏਗਾ ਹਾਂਜੀ ਬਾਕੀ ਸਬ ਵਗੈਰਾ ਨੂੰ ਡਿਸਕਾਊਂਟ ਵਗੈਰਾ ਵੀ ਇਹਨਾਂ ਦਾ ਅੱਛਾ ਲੱਗ ਰਿਹਾ ਦੇਖਣ ਨੂੰ ਹਮਮ ਅਸੀਂ ਦੇਖੋ ਲੈ ਗਏ ਆਏ ਹਾਂ ਕੁਛ ਨਾ ਕੁਝ ਖਰੀਦ ਕੇ ਜਾਵਾਂਗੇ ਡੈਫੀਨਿਟਲੀ ਔਰ ਬਾਕੀ ਨੇ ਜਿਹੜੇ ਉਹਨਾਂ ਨੂੰ ਕੀ ਕਹਿੰਦੇ ਜੀ ਕਿ ਡਿਸਕਾਊਂਟ ਤੋਂ ਫਾਇਦਾ ਕਿੰਨਾ ਚੁੱਕਣਾ ਚਾਹੀਦਾ ਚੁੱਕਣਾ ਚਾਹੀਦਾ ਜੀ ਜੇ 20% ਡਿਸਕਾਊਂਟ ਆ ਕਾਫੀ ਡਿਸਕਾਊਂਟ ਆ ਤੇ ਇਹ ਮੌਕੇ ਦਾ ਫਾਇਦਾ ਲੈਣਾ ਚਾਹੀਦਾ ਹੈ ਬਿਲਕੁਲ ਠੀਕ ਹੈ ਜੀ اور ਬਾਕੀ ਇੱਥੇ ਵੈਰਾਈਟੀ ਕੀ ਹੈ ਇੱਥੇ ਤੁਹਾਡੀ ਰੀਚ ਦੇ ਮੁਤਾਬਕ ਕੀ ਪਿਆ ਹੈ ਅਤੇ ਤੁਹਾਨੂੰ ਕੀ ਚਾਹੀਦਾ ਹੈ ਉਹ ਸਭ ਲੋੜਾਂ ਥੋੜਾ ਜਿਹੜੀਆਂ ਉਹ ਮੌਜੂਦ ਨੇ ਆਓ ਉਹ ਤੁਹਾਨੂੰ ਵਖਾਣੇ ਹਨ ਜੀ ਕਹਿੰਦੇ ਨੇ ਕਿ ਕੋਈ ਨਾ ਕੋਈ ਸ਼ਾਇ ਹੈ ਜਿਹੜੀ ਉਹ ਦਿਲ ਨੂੰ ਖਿੱਚ ਪਾਉਂਦੀ ਹੈ ਤੇ ਫਿਰ ਗਹਿਣਿਆਂ ਦਾ ਮਾਮਲੇ ਹੋਏ ਹਨ ਔਰ ਲੇਡੀਜ਼ ਹੋਣ ਤੇ ਫਿਰ ਤੇ ਕਹਿੰਦੇ ਨੇ ਕਿ ਹਰ ਸ਼ਾਇ ਜਿਹੜੀ ਉਹ ਆਪਣੇ ਆਪ ਵਾਜਾ ਮਾਰਦੀ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਨਾ ਦੱਸਣਾ ਜਸ ਕਿਰਨ ਜਸ ਕਿਰਨ ਜੀ ਹੁਣ ਆ ਕੇ ਮੈਂ ਉਦੋਂ ਦੇਖਣ ਡਿਆ ਕਿ ਡਿਸਪਲੇ ਔਰ ਅੱਡੋ-ਅੱਡ ਸ਼ਹਿਵਾਂ ਤੁਸੀਂ ਦੇਖ ਵੀ ਰਹੇ ਜੇ ਔਰ ਮੈਨੂੰ ਇਹ ਅੰਦਾਜ਼ਾ ਹੋ ਰਿਹਾ ਕਿ ਹਰ ਗੰਨਾ ਮਿੱਠਾ ਮਿਲ ਰਿਹਾ ਹੈ ਕੀ ਫੀਲ ਕਰ ਰਹੇ ਜੇ ਪਹਿਲੇ تھے ਫਰਸਟ ਜਿਹੜਾ ਇੱਕ ਇਮਪ੍ਰੈਸ਼ਨ ਜਾਂ ਫੀਲਿੰਗ ਆਂਦੀ ਹੈ ਗਿਲਸਨ ਜੁਐਲਰਸ ਤੇ ਐਂਟਰ ਹੋਣ ਤੇ ਇੰਟੀਰੀਅਰ ਬਹੁਤ ਵਧੀਆ ਆ ਆਪਾਂ ਹੋਰ ਵੀ ਇੱਥੇ ਜੁਐਲਰੀ ਸ਼ਾਪਸ ਚ ਗਏ ਹੋਇਆ ਬਟ ਦਿਸ ਗਿਵਸ ਯੂ ਲਾਈਕ ਐਨ ਕਾਈਂਡ ਆਫ ਫੀਲਿੰਗ ਯੂ ਆਨ ਇੰਡੀਆ ਬੇਸਿਕਲੀ ਆਪਾਂ ਇਹੋ ਜੀਆਂ ਸ਼ਾਪਸ ਆਪਾਂ ਐਲ.ਏ ਚ ਦੇਖੀਆਂ ਹੋਈਆਂ ਆਰਟੀਸ਼ੀਆ ਸਾਰਿਆਂ ਨੂੰ ਪਤਾ ਹੋਗਾ ਐਂਡ ਵੀ ਵਰ ਵਾਂਟਿਡ ਕਿ ਕੁਝ ਬੇਕਰਸਫੀਲਡ ਹੋਵੇ ਕੁਝ ਸਾਡੇ ਲੋਕਲ ਕਮਿਊਨਿਟੀ ਚ ਹੋਵੇ ਐਂਡ ਆਮ ਰੀਲੀ ਗਲੈਡ ਐਂਡ ਇਹਨਾਂ ਦਾ ਕਲੈਕਸ਼ਨ ਬਹੁਤ ਵਧੀਆ ਆ ਐਂਡ ਇਹਨਾਂ ਦਾ ਡਿਸਕਾਊਂਟ ਇਟਸ ਅ ਵੈਰੀ ਹੈਵੀ ਚਾਹੇ ਉਹ ਵਾਚ ਯਾ ਚਾਹੇ ਉਹ ਗੋਲਡ ਯਾ ਚਾਹੇ ਉਹ ਡਾਇਮੰਡ ਯਾ ਸੋ ਸਾਰਿਆਂ ਨੂੰ ਇੱਕ ਵਾਰ ਇੱਥੇ ਸਿਰਫ ਆਪ ਸ਼ਾਪਿੰਗ ਕਰ ਰਹੇ ਬਲਕੇ ਤੁਹਾਨੂੰ ਵੀ ਸਦਾ ਦੇਣ ਦੇ ਔਰ ਮੇਰਾ ਖਿਆਲ ਹੈ ਕਿ ਤੁਹਾਨੂੰ ਅਮਲ ਵੀ ਕਰਨਾ ਚਾਹੀਦਾ ਹੈ ਆਓ ਜੋ ਜੋ ਇਹਨਾਂ ਨੇ ਦੇਖਿਆ ਤੁਹਾਨੂੰ ਵੀ ਦਿਖਾਨੇ ਜੀ ਭਾਈ ਹੁਣ ਦੱਸ ਰਹੇ ਨੇ ਕਿ ਜਿੱਦਨ ਦੇ ਗਿਲਸਨ ਜੁਵਲਰਸ ਵਾਲੇ ਖੁੱਲੇ ਨੇ ਨਾ ਉਸ ਦਿਨ ਦੇ ਬਗੈਰ ਨਾਗੇ ਤੋਂ ਕੋਈ ਸ਼ਾਪਿੰਗ ਸ਼ਾਪਿੰਗ ਵਾਲੇ ਮਾਮਲੇ ਨੇ ਜਿਹੜੇ ਉਹਨੇ ਵੇੜੇ ਨੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਨਾ ਦੱਸਣਾ ਹਰਸ਼ਾਨ ਜੀ ਕਿਹਦਾ ਤੁਹਾਡਾ ਤਜਰਬਾ ਐਕਸਪੀਰੀਅੰਸ ਰਿਹਾ ਔਰ ਕੀ ਕਹੋਗੇ ਮਾਈ ਐਕਸਪੀਰੀਅੰਸ ਹੇਅਰ ਵਾਸ ਗੁੱਡ ਜੀ ਏਮ ਏਵਰੀਥਿੰਗ ਦੇ ਹੈਵ ਅ ਵੈਰੀ ਬ੍ਰਾਡ ਸਿਲੈ Um, we got everything that we wanted looking for, and uh, the rates here are amazing. They took care of us, the customer service is a 100%. Mm -hmm. Everyone treat us like family here. It's an amazing place. And uh, what do you say about the discount offers? It's great. <laughs> everything that we wanted, we got it at the rate that we wanted it for. So please come by, stop by. We had an amazing experience. Hopefully, you guys come by and share the same experience we had. Uh, thank you so much for no your problem. compliment. <laughs> no problem. <laughs> no problem. ਆੰਦੇ ਨਹੀਂਗੇ ਸ਼ਾਪਿੰਗ ਕਰਦੇ ਨਹੀਂਗੇ ਉਦੋਂ ਤੋਂ ਬਗੈਰ ਤੇ ਅਧੂਰੇ ਨੇ ਨਾ ਸੋ ਅਧੂਰੀ ਸ਼ੈ ਜਿਹੜੀ ਉਹਨੂੰ ਪੂਰੀ ਰੱਖਣਾ ਚਾਹੀਦਾ ਔਰ ਉਹਦੇ ਵਾਸਤੇ ਤੁਹਾਨੂੰ ਪਹੁੰਚਣਾ ਪਏਗਾ ਗਿਲਸਨ ਜੁਐਲਰਸ ਬੇਕਰਸਫੀਲਡ ਜੀ ਪੰਜਾਬੀ ਰੇਡੀਓ ਯੂਐਸਟੀ ਦੀ ਟੀਮ ਮੌਜੂਦ ਹੈ ਗਿਲਸਨ ਜੁਐਲਰਸ ਬੇਕਰਸਫੀਲਡ 'ਚ ਏ ਔਰ ਪਰਮਿੰਦਰ ਜੀ ਮੇਰੇ ਨਾਲ ਨੇ ਔਰ ਕਹਿੰਦੇ ਨੇ ਕਿ ਜਦੋਂ ਨਵਾਂ ਨਵਾਂ ਬਿਜ਼ਨਸ ਸਟਾਰਟ ਕੀਤਾ ਹੁੰਦਾ ਹੈ ਨਾ ਤੇ ਬੰਦਾ ਇਨ੍ਹਾਂ ਖੇਚ ਧੋਈ ਦੇ ਵਿੱਚ ਔਰ ਨਾਸਪਾਜ ਔਰ ਐ ਕਰ ਲੋ ਕਰ ਲੋ ਉਸ ਵਿਚਾਰੇ ਦੇ ਕੋਈ ਕਹਿ ਲੋ ਕਿ ਆਪਣੇ ਆਪ ਤਾਂ ਹੋਸ਼ ਨਹੀਂ ਹੁੰਦਾ ਮੈਂ ਪਹਿਲਾਂ ਦਰਾਜ਼ ਇਹ ਪੁੱਛਾਂ ਕਿ ਕੀ ਸਸ਼ਟ੍ਰ ਮੈਂ ਵੇਖਣ ਦੇ ਆ ਕਿ ਬਾਕੀ ਸਾਰੇ ਨਾਲ ਸਭ ਤੋਂ ਬਹੁਤ ਸਬਾਈਲ ਤੁਸੀਂ ਕਰ ਰਹੇ ਜੀ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋ ਔਰ ਤੁਹਾਡੇ ਲਈ ਖੈਰ ਬਰਕਤ ਦੀਆਂ ਦੁਆਵਾਂ ਨੇ ਕੀ ਕਹੋਗੇ ਕੀ ਕਹਿਣਾ ਚਾਹੋਗੇ ਹਾਂਜੀ ਆਪਾਂ ਦੁਬਾਰਾ ਬਿਜ਼ਨਸ 'ਚ ਆਏ ਆ ਸੋ ਆਲਮੋਸਟ 12 ਇਅਰ ਆਪਾਂ ਪਹਿਲਾਂ ਇੱਥੇ ਖੋਲਿਆ ਸੀ 2004 ਦੇ ਵਿੱਚ ਸੋ ਗਿਲਸਨ ਜੁਲਰ ਸੇਮ ਨੇਮ ਸੇਮ ਨੇਮ ਦੇ ਨਾਲ ਅਸੀਂ ਦੁਬਾਰਾ ਵਾਪਸ ਆਏ ਆ ਇਸ ਸਟੋਰ ਦੇ ਵਿੱਚ ਦੁਬਾਰਾ ਖੋਲਿਆ ਆਪਾਂ ਸਟੋਰ ਸੋ ਬਾਕੀ ਸਾਡੇ ਕੋਲ ਖਾਸ ਹੈਗਾ ਜਿੱਦਾਂ ਟ੍ਰੈਡੀਸ਼ਨਲ ਡਿਜ਼ਾਈਨ ਆਪਣੇ ਚੋਕਰ ਹੋ ਗਏ ਰਾਣੀ ਹਾਰ ਹੋ ਗਏ ਤੇ 골ਡ ਦੇ ਸਾਰੇ 올 골ਡ ਸੈਟ ਸਟੋਨਸ ਦੇ ਵਿੱਚ ਸੈਟ ਬੰਗਾਂ ਚੂੜੀਆਂ ਜੇ ਤੁਸੀਂ ਕੋਈ ਕਸਟਮ ਜੁੜੀ ਬਣਾਣੀ ਆ ਉਹ ਵੀ ਆਪਣੇ ਕੋਲ ਹੈਗੀ ਆ ਅਵੇਲੇਬਲ ਆਸੀਂ ਬਣਾ ਕੇ ਦਿੰਨੇ ਆ ਸੋ ਮੁੰਡਿਆਂ ਵਾਸਤੇ ਸਪੈਸ਼ਲੀ ਜਿੱਦਾਂ ਮੁੰਡੇ ਕੜਾ ਬਣਾਉਂਦੇ ਆ ਨਾਮ ਲਿਖਾਉਂਦੇ ਆ ਪੈਂਡੈਂਟ ਖੰਡੇ ਖੰਡਾ ਵਗੈਰਾ ਬਣਾਉਂਦੇ ਆ ਉਹ ਸਾਰਾ ਕੁਝ ਅਸੀਂ ਇੱਥੇ ਆਪਣੀ ਕਸਟਮ ਜੁਅਲੀ ਸਾਰੀ ਅਸੀਂ ਬਣਾਉਂਦੇ ਹੈਗੇ ਆ ਇੱਕ ਕਸਟਮ ਜੁਅਲੀ ਜਿਹੜੀ ਇਹਦੇ ਵਾਸਤੇ ਇੱਕ ਸ਼ਿਕਾਇਤ ਰਹੀ ਕਿ ਟਾਈਮ ਲੱਗ ਜਾਂਦਾ ਤੁਸੀਂ ਕਿੰਨਾ ਟਾਈਮ ਲੈਂਦੇ ਜੀ ਨਹੀਂ ਜੀ ਅਗਰ ਇਸ ਡਿਪੈਂਡ ਔਨ ਡਿਜ਼ਾਈਨ ਬਟ ਮੋਸਟਲੀ ਅਸੀਂ ਵਿਦਨ ਵੀਕ ਦੇ ਵਿੱਚ ਸਮ ਟਾਈਮ ਤੇ ਇਹ ਹੁੰਦਾ ਕਿ ਕਸਟਮਰ ਹੁੰਦੇ ਆਉਂਦੇ ਮੁੰਡਿਆ ਨਹੀਂ ਜੇ ਸਾਨੂੰ ਸ਼ਾਮ ਨੂੰ ਚਾਹੀਦਾ ਭਾਜੀ ਸ਼ਾਮ ਤੱਕ ਬਣਾ ਦੋਗੇ ਹਾਂਜੀ ਜੀ ਬਣ ਜਾਏਗਾ ਅੱਛਾ ਹਾਂਜੀ ਹਾਂਜੀ ਤੇ ਰਿਪੇਅਰਿੰਗ ਇਹ ਮੁਰਮਮਤ ਲੋ ਮੈਂ ਤੁਸੀਂ ਦੱਸਿਆ ਸੀ ਹਾਂਜੀ ਅਸੀਂ ਰਿਪੇਅਰਿੰਗ ਕਰਦੇ ਆ ਅੱਜ ਕੁਝ ਵੀ ਟਾਂਕਾ ਵਗੈਰਾ ਲੈਣਾ ਵਿਦਨ 10 ਮਿੰਟਸ ਕਸਟਮਰ ਨੂੰ ਅਸੀਂ ਵੇਟ ਕੱਟ ਕਰਾਉਨੇ ਆ ਛੱਡ ਕੇ ਜਾਣ ਦੀ ਚੀਜ਼ ਦੀ ਬਹੁਤ ਘੱਟ ਲੋਡ ਪੈਂਦੀ ਕਿ ਤੁਸੀਂ ਛੱਡ ਕੇ ਚਲੇ ਜਾਓ ਅਸੀਂ ਕਹਿੰਦੇ ਓਕੇ ਜੀ 10 ਮਿੰਟ ਬੈਠੋ ਤੁਸੀਂ ਡਰਾਉਂਡ ਲਾਓ ਅਸੀਂ ਹੋਣੀ ਕਰ ਦਿੰਦੇ ਆ ਹਾਂਜੀ ਉਹ ਸਾਡੇ ਕੋ ਸਾਡੀ ਸਪੈਸ਼ਲ ਹੈਗੀ ਆ ਕਿ ਅਸੀਂ ਜਿੰਨੀ ਵੀ ਕਸਟਮਰ ਤੇ ਜੋ ਵੀ ਸਾਡੀ ਹੈਗੀ ਰਿਪੇਅਰਿੰਗ ਵਰਕ ਇੱਥੇ ਰਾਈਟ ਵੇ ਅਸੀਂ ਕਰਕੇ ਦਿੰਨੇ ਆ ਬਿਲਕੁਲ ਠੀਕ ਹੈ ਗ੍ਰੈਂਡ ਓਪਨਿੰਗ ਮੌਕੇ ਡਿਸਕਾਊਂਟਸ ਵੀ ਚੱਲ ਰਹੇ ਕੋਈ ਸ਼ੋਸ ਬਾਰੇ ਦੱਸੋਗੇ ਹਾਂਜੀ ਆਪਣਾ ਜੋ ਵੀ ਹੈਗੀ 22 ਕੈਟ ਜੁੜਰੀ ਆ ਉਹਦੇ ਉੱਤੇ ਆਪਾਂ ਸਾਰ ਦੇ ਕੋਲ 100 ਡਾਲਰ 50 ਡਾਲਰ ਐਂਡ 25 ਡਾਲਰ ਕੂਪਨਸ ਹੈਗੇ ਆ ਜੋ ਵੀ ਸਟੈਕ ਪ੍ਰਾਈਸ ਹੋਏਗਾ ਉਤੇ 100 ਡਾਲਰ 50 25 ਇਟ ਡਿਪੈਂਡਸ ਸੋ ਉਹਦੇ ਸਾਵਨਾਂ ਸੀ ਆਫ ਕਰਦੇ ਹੈਗੇ ਸੋ ਬਾਕੀ ਸਾਡੇ ਕੋਲ ਕੜੀਆਂ ਹੈਗੀਆਂ ਆ ਰਾਡੋ ਦੀਆਂ ਕੜੀਆਂ ਸਿਟੀਜ਼ਨ ਸਿਕੋ ਸੋ ਇਹਦੇ ਤੇ ਆਪਾਂ 35% ਆਫ ਲਾਇਆ ਆ ਔਰ ਸਾਡੀ ਡਾਇਮੰਡ ਜੁਐਲਰੀ ਜਿਹੜੀ ਉਹਦੇ ਤੇ ਆਪਾਂ 35% ਆਫ ਲਾਇਆ ਹੋਇਆ ਹੈ अच्छा मैं इथे स्टोंस दी भी वैरायटी और बाकी सा भी देख रहे हैं कुछ ऐसे बारे जड़े चातकार ने ਤੁਹਾਡੇ ਰਿਚ ਬੰਦੇ ਉਹਨਾਂ ਨੂੰ ਕੁਝ ਦੱਸੋਗੇ हां जी ਸਟੋਨ ਦੇ ਵਿੱਚ ਜਿੱਦਾਂ ਲੋਕੀ ਆਪਣੇ ਰਾਸ਼ੀ ਫਲ ਦੇ ਅਕੋਰਡਿੰਗ ਸਟੋਨ ਬਣਾਉਂਦੇ ਆ ਕਿ ਸਾਨੂੰ ਪੈਂਡੈਂਟ ਜਾਂ ਰਿੰਗ ਬਣਾਨੀ ਜਿਹੜਾ ਟੱਚ ਕਰਦਾ ਸਕਿਨ ਦੇ ਨਾਲ ਸੋ ਸਾਡੇ ਕੋਲ ਸਟੋਨ ਸਾਰੇ ਤਰ੍ਹਾਂ ਦੇ ਸਟੋਨ ਹੈਗੇ ਆ ਸੋ ਸਾਡੇ ਕੋਲ ਬਾਕੀ ਅਸੀਂ ਦੱਸ ਵੀ ਦਿੰਦੇ ਜੇ ਕਿਸੇ ਨੇ ਸਟੋਨ ਪਾਣਾ ਆ ਸੋ ਉਹਦੇ ਰਾਸ਼ੀ ਫਲ ਦੇ ਅਕੋਰਡਿੰਗ ਸਟੋਨ ਦੱਸ ਕੇ ਅਸੀਂ ਬਣਾ ਦੇਣ ਜੇ ਕੋਈ ਆਪਣਾ ਵੀ ਲੈ ਕੇ ਹੋਵੇ ਵੀ ਉਹਨਾਂ ਨੇ ਬਾਕੀ ਸਾਡੇ ਕੋਲ ਇੱਧਰ ਸਾਰੇ origignal stone ਪਏ ਹੋਇਆ ਇਸ 118% ਗਾਰੰਟੀ ਇਹਨਾਂ ਦੀ ਸੋ ਸਾਰੇ ਓਰੀਜਨਲ ਆ ਸੋ ਅਸੀਂ ਇੱਥੇ ਬਣਾ ਕੇ ਦਿੰਦੇ ਆ ਇਹ ਇੱਥੇ ਹੀ ਬਣਾਨੇ ਆ ਅਸੀਂ ਸੋ ਸਿਲਵਰ 'ਚ ਬਣਾਣਾ 골ਡ ਦੇ ਵਿੱਚ ਬਣਾਣਾ ਜਿੱਦਾਂ ਵੀ ਬਣਾਨੇ ਆ ਅਸੀਂ ਇਹ ਇੱਥੇ ਵਿਦਰ ਵੀਕ ਦੇ ਵਿੱਚ ਰੈਡੀ ਕਰਕੇ ਦਿੰਦੇ ਆ ਕਸਟਮਰਸ ਦੇ ਵਿੱਚੋਂ ਕਿਸੇ ਨੂੰ ਖਿੱਚ ਕੇ ਲੈ ਹੋਣਾ ਬੜਾ ਔਖਾ ਕੰਮ ਹੁੰਦਾ ਸੋ ਅਸੀਂ ਇਹਨਾਂ ਨਾਲ ਇਹ ਸਲੂਕ ਕੀਤਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਗਿਲਸਨਜ਼ ਜੁਐਲਰਸ ਦੀ ਇਸ ਓਪਨਿੰਗ ਤੇ ਜੀ ਥੈਂਕ ਯੂ ਜੀ ਥੈਂਕ ਯੂ ਕੀ ਕੀ ਐਸ ਗ੍ਰੈਂਡ ਓਪਨਿੰਗ ਮੌਕੇ ਜਿਹੜੇ ਤੁਹਾਡੇ ਚਾਹਤਵਾਨ ਨੇ ਜਿਹ ਗ੍ਰੈਂਡ ਓਪਨਿੰਗ ਤੇ ਇੱਕ ਡਿਸਕਾਊਂਟ ਰੱਖਿਆ ਗਿਆ ਕਿ 20% ਡਿਸਕਾਊਂਟ ਜਿਹੜਾ ਸਪੈਸ਼ਲ ਆਫਰ ਆ ਕਸਟਮਰਸ ਨੂੰ ਦਿੱਤੀ ਜਾ ਰਹੀ ਆ ਬਾਕੀ ਹੋਰ ਵੀ ਤੁਸੀਂ ਇੱਥੇ ਆਓ ਬਹੁਤ ਕੁਝ ਇੱਥੇ ਅਵੇਲੇਬਲ ਆ ਜਿਸ ਤਰ੍ਹਾਂ ਕਿ ਰਿੰਗਜ਼ 이어ਿੰਗਜ਼ ਡਾਇਮੰਡ ਜੁਐਲਰੀ ਵਾਚੇਸ ਸਭ ਕੁਝ ਅਵੇਲੇਬਲ ਹੋਦੇ ਤੇ ਅਗਰ ਵਾਚੇਸ ਤੇ ਡਾਇਮੰਡ ਤੇ ਦੇਖਿਆ ਤੇ 35% ਡਿਸਕਾਊਂਟ ਆ ਜਿਹੜਾ ਕਿ ਉਸ ਡਿਸਕਾਊਂਟ ਇੱਥੇ ਮਿਲ ਰਿਹਾ ਹੈ ਐਵਰੀਥਿੰਗ ਇੱਥੇ ਬਹੁਤ ਹੀ ਸਪੈਸ਼ਲ ਜਿਹੜੀ ਕਿ ਡਿਫਰੈਂਟ ਕਾਈਂਡ ਆ ਕਿਤੇ ਵੀ ਤੁਹਾਨੂੰ ਇੱਥੇ ਅਮਰੀਕਾ ਦੇ ਵਿੱਚ ਇੱਥੇ ਮਿਲੇਗੀ ਨਹੀਂ ਖਾਸ ਕਰ ਬੇਕਰਸਫੀਲ ਦੇ ਵਿੱਚ ਸਭ ਤੋਂ ਸਪੈਸ਼ਲ ਜਿਹੜੀ ਜੁਐਲਰੀ ਤੁਹਾਨੂੰ ਸ਼ੋਰੂਮ ਆ ਇੱਥੇ ਤੁਹਾਨੂੰ एवरीथिंग ਅਵੇਲੇਬਲ ਹੋਏਗੀ ਤਾਂ ਪਲੀਜ਼ ਇੱਥੇ ਜ਼ਰੂਰ ਵਿਜ਼ਿਟ ਕਰੋ ਜੀ ਗਿਲਸਨ ਜੁਐਲਰਸ ਜਦੋਂ ਆਵੋਗੇ ਤੁਸੀਂ ਬੇਕਰਸਫੀਲ ਇਹਨਾਂ ਦੇ ਇੱਥੇ ਕੈਲੋਗ ਡਿਸਪਲੇ ਸਟੋਰ ਤੇ ਤੇ ਇੱਥੇ ਘੜੀਆਂ ਦੀ ਇੱਕ ਲਾਰਜ ਵੈਰਾਈਟੀ ਤੁਹਾਨੂੰ ਮਿਲੇਗੀ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਭਾਜੀ ਬਹੁਤ ਬਹੁਤ ਵਧਾਈਆਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਫੀਲ ਕਰ ਰਹੇ ਜੀ ਵੈਰੀ ਗੁੱਡ ਜੀ ਬਹੁਤ ਵਧੀਆ ਹੈਗਾ अच्छा इनियां सारीयां कडियां इनही वैरायटी ए एक बांते ते इनियां नहीं होनीयां जिंनियां मर्ज़ी पाओ जी इकौ ते हां जी, हाँ जी। <laughs> <laughs> ए सिर्फ ऑफर मेरे लिए ही है जेड़े कस्टमर ने ओना वास्ते भी हां जी हां जी सभा से हां जी हां जी, जी चलो जी कुछ ਦੱਸਣਾ ਚਾਹੋਗੇ ਇਹਨਾਂ ਤੇ ਕੋਈ ਡਿਸਕਾਊਂਟ ਹੈ ਜਿਹੜਾ ਇਹਨਾਂ ਦੇ ਉੱਤੇ ਆਪਣਾ कडियां ਦੇ ਉੱਤੇ ਡਾਇਮੰਡ ਦੇ ਉੱਤੇ ਸਾਰੇ 35% ਆਫ ਹੈਗਾ ਜੀ ਬਿਲਕੁਲ ਠੀਕ ਹੈ ਔਰ ਇਹ ਆਫਰ ਕਦੋਂ ਤੱਕ ਹੈ ਇਹ ਵੈਸੇ ਤਾਂ ਸੰਡੇ ਤੱਕ ਹੈਗੀ ਆ ਗ੍ਰੈਂਡ ਓਪਨਿੰਗ ਆਪਣਾ ਚੱਲਦਾ ਪਿਆ ਬਾਅਦ ਚ ਫੇ ਇਹ ਦਾ ਆਪਾ ਫੀ ਕਰਕੇ ਤੇ ਵੀ ਹੈਗਾ ਉਹਨੂੰ ਡਿਸਕਾਊਂਟ ਆਪਾਂ ਚੇਂਜ ਕਰ ਦੇਣਾ ਸੋ ਸੰਡੇ ਤੱਕ ਤੇ ਇਹ ਡਿਸਕਾਊਂਟ ਜਿਹੜਾ ਇਹਨੂੰ ਮਿਸ ਨਾ ਕਰੋ ਫੌਰਨ ਪਹੁੰਚੋ ਤੁਸੀਂ ਗਿਲਸਨ ਜੁਐਲਰਸ ਔਰ ਉਥੋਂ ਆ ਕੇ ਇੱਕ ਕੜੀਆਂ ਦੇ ਉੱਤੇ ਲੱਗਾ ਡਿਸਕਾਊਂਟ ਹੈ ਜਿਹੜਾ ਇਹਦਾ ਫਾਇਦਾ ਚੁੱਕੋ ਕੀ ਕਹਿਣਾ ਚਾਹੋਗੇ ਇਸ ਵੇਲੇ ਦੇਖਣ ਵਾਲਿਆਂ ਸੁਣਨ ਵਾਲਿਆਂ ਨੂੰ ਹਾਂਜੀ ਅਸੀਂ ਇਹੀ ਕਹਾਂਗੇ ਸਾਰੇ ਜਣੇ ਆਓ ਤੇ ਵਿਜ਼ਿਟ ਕਰੋ ਸਾਰੀ ਕਲੈਕਸ਼ਨ ਦੇਖੋ ਕਿਹੋ ਜਿਹਾ ਸਮਾਨ ਹੈਗਾ ਤੇ ਉਹਨੂੰ ਤੁਸੀਂ ਬਾਕੀ ਦਰੋਂ ਬਾਏ ਕਰੋ